ਰਾਮ ਰਹੀਮ ਦੀ ਪੈਰੋਲ ਤੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਆਇਆ ਸਾਹਮਣੇ ਜਿੱਥੇ ਕਿ ਭਾਈ ਗਰੇਵਾਲ ਦੇ ਵੱਲੋਂ ਰਾਮ ਰਹੀਮ ਦੀ ਪੈਰੋਲ ਤੇ ਇਤਰਾਜ਼ ਜਤਾਇਆ ਗਿਆ ਤਾਂ ਜੇ ਕਿ ਮੁਰ ਜੇਲ ਤੋਂ ਬਾਹਰ ਨਿਰਾਮ ਰਹੀਮ ਤੇ ਉਸ ਤੋਂ ਇਹ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਉਹਨਾਂ ਦੀ ਰਿਹਾਈ ਦਾ ਜਿਹੜਾ ਕਿ ਪਰਲੋ ਜੋ ਕਿ ਦਿੱਤੀ ਗਈ ਹੈ ਉਹਨਾਂ ਨੂੰ 21 ਦਿਨਾਂ ਦੀ ਉਸ ਦਾ ਇਤਰਾਜ਼ ਜਤਾਇਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵੇਰ ਦੀ ਖਬਰ ਸੁਖੀਆਂ ਵਿੱਚ ਹੈ ਕਿ ਰਾਮ ਰਹੀਮ ਨੂੰ ਮਣ ਤੋਂ ਫੇਰ ਇੱਕ ਪਰੋਲ ਦਿੱਤੀ ਗਈ ਆ ਭਾਵੇਂ ਕਿ ਸਿੱਖਾਂ ਦੀਆਂ ਭਾਵਨਾਵਾਂ ਦੀ ਤਸਵੀਰ ਨਹੀਂ ਕਰਦੇਆਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਨੇ ਇਸ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਉਸ ਪਟੀਸ਼ਨ ਦੀ ਸੁਣਵਾਈ ਵੀ ਹੋਈ ਸਾਨੂੰ ਇਸ ਗੱਲ ਦੀ ਰਾਹਤ ਵੀ ਮਿਲੀ ਕਿ ਹਾਈ ਕੋਰਟ ਨੇ ਇਹ ਮੰਨਿਆ ਕਿ ਮੇਰੇ ਪੁੱਛੇ ਤੋਂ ਬਗੈਰ ਜਿਹੜੀ ਆ ਪਰੋਲ ਬੇਵਜ੍ਹਾ ਪਰੋਲ ਨਾ ਦਿੱਤੀ ਜਾਵੇ ਪਰ ਕੀ ਆ ਬਾਅਦ ਵਿੱਚ ਇੱਕ ਫੈਸਲਾ ਆਇਆ ਜਿਹੜੇ ਫੈਸਲੇ ਨੇ ਇਹ ਗੱਲ ਕਹਿ ਦਿੱਤੀ ਕਿ ਇਹ ਸਪੈਸ਼ਲਿਸ ਦਾ ਜਿਹੜਾ ਇਹ ਇਹ ਜੋ ਫੈਸਲਾ ਜਾਂ ਰਕਾਮ ਜਿਹੜੀ ਆ ਉਹ ਹਰਿਆਣਾ ਜਿਹੜੀ ਹੈ ਸਰਕਾਰ ਦੇ ਨੂੰ ਸੌਂਪੀ ਜਾਂਦੀ ਹੈ ਸੋ ਇਹ ਗੱਲ ਪੱਕੀ ਸੀ ਤੇ ਸਮਝਣ ਵਾਲੀ ਸੀ ਇਹ ਅੱਜ ਤੋਂ ਪਹਿਲਾਂ ਵੀ ਜਦ ਵੀ ਕਦੇ ਚੋਣਾ ਹੁੰਦੀਆਂ ਨੇ ਸੂਬੇ ਦੇ ਅੰਦਰ ਤਾਂ ਭਾਰਤੀ ਜਨਤਾ ਪਾਰਟੀ ਆ राम ਸਿੰਘ ਨੂੰ ਰਿਹਾ ਕਰਨ ਦੇ ਵਿੱਚ ਆਪਣੀ ਖੁਸ਼ੀ ਪ੍ਰਾਪਤ ਕਰਦੀ ਆ ਤੇ ਉਹਨੂੰ ਕਦੇ ਪ੍ਰੋਗੋ ਤੇ ਕਦੇ ਫਰਲੋ ਦੇ ਨਾਮ ਤੇ ਉਹ ਬਾਹਰ ਆ ਕੇ ਦੇ ਲੋਕਾਂ ਦੇ ਵਿੱਚ ਵਿਚਰਦਾ ਤੇ ਸਰਕਾਰੀ ਜਿਹੜੇ ਪ੍ਰੋਗਰਾਮ ਹੈ ਉਹਨਾਂ ਦੇ ਚੀਫ ਗੈਸਟ ਬਣਦਾ ਤੇ ਭਾਰਤੀ ਜਨਤਾ ਪਾਰਟੀ ਦੇ ਸਮਾਗਮਾਂ ਵਿੱਚੋਂ ਵੀਡੀਓ ਕਾਨਫਰੰਸ ਹਗਰਾਹੀ ਵਿਤਾਜੀ ਆਖਵਾ ਕੇ ਆਪਣਾ ਮਾਣ ਪ੍ਰਾਪਤ ਕਰਦਾ ਮੈਂ ਇਹ ਸਮਝਦਾ ਕਿ ਰਾਮਹੀਨ ਜਿਹੜਾ ਕਿ ਸਾਡੇ ਸਮਾਜ ਲਈ ਤੇ ਸਾਡੇ ਜਿਹੜੇ ਤੰਤਰ ਵਾਸਤੇ ਜੇ ਕਾਨੂੰਨ ਦੇ ਮਤਲਬ ਕੋ ਵੱਡਾ ਦੋਸ਼ੀ ਆ ਉਥੇ ਬਲਾਤਕਾਰ ਦੇ ਕੇਸ ਨੇ ਉਥੇ ਕਤਲ ਦੇ ਕੇਸ ਨੇ ਸੋ ਐਸੇ ਲੋਕਾਂ ਨੂੰ ਬਾਰ-ਬਾਰ ਪ੍ਰੋਲ ਦੇਣੀ ਇਦੇ ਪਿੱਛੇ ਜਿਹੜਾ ਕਾਨੂੰਨ ਇਹ ਤਰਕ ਦੇ ਰਿਹਾ ਕਿ ਉਸ ਦਾ ਆਚਰਣ ਅੱਛਾ ਹੈ ਸੋ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੇ ਸਾਰੇ ਹਲਕੇ ਨੇ ਖਾਸ ਤੌਰ ਤੇ ਸਿੱਖ ਜਾਂ ਬਨੁਖਤਾ ਦੀ ਗੱਲ ਕਰਨ ਵਾਲੇ ਲੋਕ ਅੱਜ ਹੈਰਾਨ ਨੇ ਕਿ ਕਿਉਂ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਇਹਨਾਂ ਬੋੜੀਆਂ ਦੀ ਲੋੜ ਦਿਖਾਈ ਦੇ ਰਹੀ ਹੈ ਜਿਦੋਂ ਕਿ ਵੋਟਾਂ ਮੋੜੀਆਂ ਨੇ ਭਾਵੇਂ ਕਿ ਪੰਜਾਬ ਹਰਿਆਣੇ ਦੇ ਅੰਦਰ ਜੋ ਹਾਲਾਤ ਨੇ ਉਹ ਉਹਨਾਂ ਦੇ ਜਨਾਂ ਵਿੱਚ ਉਥੋਂ ਦੇ ਲੋਕਾਂ ਨੇ ਫੈਸਲਾ ਸੁਣਾ ਦੇਣਾ ਪਰ ਮੈਂ ਇਹ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਰਾਮ ਹਿੰਦਿਆ ਫੌੜੀਆਂ ਤੇ ਅਗਲਾ ਜਿਹੜਾ ਸਿਆਸੀ ਸਫ਼ਰ ਜਿਹੜਾ ਉਹ ਪਿਛਲੇ ਵੀ ਕਰਦੀ ਆਈ ਆ ਉਹ ਅਗਲੇ ਸਿਆਸੀ ਸਫ਼ਰ ਲਈ ਜਿਹੜੀ ਹੈ ਲੜਾਈ ਬੜ ਚੁਕੀ ਆ ਪਰ ਇਹ ਜਿਹੜੀ ਸਮਾਜ ਦੇ ਵਾਸਤੇ ਬਹੁਤ ਮਾੜੀ ਗੱਲ ਆ ਸਿੱਖ ਭਾਵਨਾਵਾਂ 'ਤੇ ਬਹੁਤ ਵੱਡੀ ਠੇਸ ਆ ਤੇ ਉਹ ਅਸੀਂ ਸ਼ਰੋਮੀ ਗੁਰਦਰਾ ਪ੍ਰਬੰਧ ਕਮੇਟੀ ਨੇ ਹਾਈ ਕੋਰਟ ਦੇ ਵਿੱਚ ਜਿੱਥੇ ਇਸ ਦੇ ਖਿਲਾਫ ਗਏ ਸੀ ਅਸੀਂ ਹੁਣ ਇਸ ਦੀ ਤਿਆਰੀ ਕਰ ਰਹੇ ਹਾਂ ਕਿ ਇਸ ਤੋਂ ਅੱਗੇ ਇਸ ਨੂੰ ਚੁਣੌਤੀ ਦੇਣ ਲਈ ਕਿਹੜੇ ਰਸਤਾ ਤੇ ਕਿਹੜਾ ਕਾਨੂੰਨ ਦਾ ਜਿਹੜਾ ਰਸਤਾ ਬਣਾਇਆ ਜਦੋਂ ਰਾਮ ਰਹੀਮ ਵਰਗੇ ਸਮਾਜ ਬਦਲੋ ਦੀ ਤਤਾਂ ਤੇ ਜਿਹੜੀਆਂ ਸਰਕਾਰਾਂ ਮਿਹਰਬਾਨ ਹੁੰਦੀਆਂ ਖਾਸ ਤੌਰ ਤੇ ਦੇਸ਼ ਦੀ ਸੱਤਾ ਦੇ ਮਿੱਠੀ ਭਾਜਪਾ ਜਿਹੜੀ ਆ ਉਹ ਇਸ ਗੱਲ ਦੀ ਜਿਆਦਾ ਫਿਕਰਮੰਦੀ ਕਰਦੀ ਆ ਤੇ ਉਹਨਾਂ ਦੀ ਆਉ ਭਗਤ ਜ਼ਰੂਰ ਹੀ ਰਹਿੰਦੀ ਆ ਤੇ ਮੈਨੂੰ ਲੱਗਦਾ ਕਿ ਇਹ ਮਾੜੀ ਗੱਲ ਆ ਉਦੋਂ ਉਦੋਂ ਇਹ ਸਵਾਲ ਖੜਾ ਹੁੰਦਾ ਕਿ ਸਿੱਖਾਂ ਦੇ ਨਾਲ ਹੀ ਵਿਤਕਰਾ ਕਿਉਂ ਸਿੱਖਾਂ ਦੇ ਜਿਹੜੇ ਬੰਦੀ ਸਿੰਘ ਆ ਜਿਹੜੇ ਆ ਜਿਹੜੇ ਸਾਡੇ ਧਰਮੀ ਕੈਦੀ ਆ ਜਾਂ ਸਿਆਸੀ ਕੈਦੀ ਦੇ ਤੌਰ ਤੇ ਉਹਨਾਂ ਨਾਲ ਜਿਹੜਾ ਵਿਤਕਰਾ ਕਿਉਂ ਹੋ ਰਿਹਾ ਅੱਜ ਰਾਮ ਰਹੀਮ ਨੂੰ 10ਵੀਂ ਵਾਰ ਪ੍ਰੋਲ ਦਿੱਤੀ ਜਾ ਰਹੀ ਆ ਤੇ ਬੰਦੀ ਸਿੰਘ ਜਿਹੜੇ ਆ ਉਹਨਾਂ ਦਾ ਜੋ ਅੱਜ ਹਾਲਾਤ ਹੈ ਜੋ 11-11 ਸਾਲ ਤੋਂ ਹਸਪਤਾਲਾਂ ਵਿੱਚ ਦਾਖਲ ਨੇ ਪਰ ਉਹਨਾਂ ਨੂੰ ਇਹ ਸੂਰਤਾਂ ਨਹੀਂ ਦਿਖਾਈ ਦੇ ਰਹੀਆਂ ਉਦੋਂ ਇਹ ਸਵਾਲ ਦੇਸ਼ ਦੀ ਸੱਤਾ ਤੇ